ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਜੇਕਰ ਅਸੀਂ ਮੱਸਿਆ ਦੇ ਦਿਹਾੜੇ ਤੇ, ਮੱਸਿਆ ਵਾਲੇ ਦਿਨ ਤੇ ਇਹ ਜਾਣੇ ਅਣਜਾਣੇ ਦੇ ਵਿੱਚ ਅਸੀਂ ਕੁਝ ਗਲਤੀਆਂ ਕਰ ਬੈਠਦੇ ਹਾਂ ਤੇ ਇਹਨਾਂ ਗਲਤੀਆਂ ਦੇ ਨਾਲ ਸਾਡੇ ਘਰ ਦੇ ਵਿੱਚ ਕਿਹੜੀਆਂ-ਕਿਹੜੀਆਂ ਪ੍ਰੋਬਲਮ ਆਉਂਦੀਆਂ ਨੇ, ਤੇ ਜੇਕਰ ਅਸੀਂ ਇਹਨਾਂ ਗਲਤੀਆਂ ਤੋਂ ਜਾਣੂ ਨਹੀਂ ਹੁੰਦੇ, ਸਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਹੋ ਜਾਂਦੀਆਂ ਨੇ, ਤੇ ਇਹਨਾਂ ਗਲਤੀਆਂ ਨੂੰ ਠੀਕ ਕਰਨ ਦੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਕੁਝ ਤੁਹਾਨੂੰ ਉਪਾਅ ਵੀ ਦੱਸਾਂਗੇ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰੀਕੇ ਦੇ ਨਾਲ ਸਾਨੂੰ ਮੱਸਿਆ ਦੇ ਦਿਨ ਕਦੇ ਵੀ ਭੁੱਲ ਕੇ ਇਹ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਇਸੇ ਤਰ੍ਹਾਂ ਹਿੰਦੂ ਧਰਮ ਦੇ ਵਿੱਚ ਮੱਸਿਆ ਦੀ ਤਰੀਕ ਦਾ ਵਿਸ਼ੇਸ਼ ਹੀ ਮਹੱਤਵ ਹੈ ਤੇ ਇਸ ਦਿਨ ਇਸ਼ਨਾਨ ਤੇ ਦਾਨ ਦਾ ਬਹੁਤ ਹੀ ਜ਼ਿਆਦਾ ਮਹੱਤਵ ਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਮੱਸਿਆ ਵਾਲੇ ਦਿਨ ਸੂਰਜ ਤੇ ਚੰਦਰਮਾ ਦੋਵੇਂ ਮਕਰ ਰਾਸ਼ੀ ਦੇ ਵਿੱਚ ਸੰਕਰਮਣ ਕਰਦੇ ਹਨ, ਜਿਸ ਦੇ ਕਾਰਨ ਇਸ ਸਮੇਂ ਦੌਰਾਨ ਸੂਰਜ ਤੇ ਚੰਦਰਮਾ ਨਾਲ ਸੰਬੰਧਿਤ ਸਕਾਰਾਤਮਕ ਸ਼ਕਤੀਆਂ ਹੋਰ ਵੀ ਮਜ਼ਬੂਤ ਹੋ ਜਾਂਦੀਆਂ ਨੇ ਤੇ ਇਸ ਲਈ ਇਸ ਦਿਨ ਕੀਤੇ ਜਾਣ ਵਾਲੇ ਇਸ਼ਨਾਨ ਤੇ ਦਾਨ ਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਮੱਸਿਆ ਦੇ ਦਿਨ ਪੁਰਖਿਆਂ ਲਈ ਤਰਪਣ, ਪਿੰਡ ਦਾਨ ਤੇ ਕਈ ਤਰ੍ਹਾਂ ਦੇ ਸ਼ਰਾਧ ਵੀ ਕੀਤੇ ਜਾਂਦੇ ਨੇ। ਧਾਰਮਿਕ ਮਾਨਤਾਵਾਂ ਦੇ ਅਨੁਸਾਰ ਪੂਰਵਜ ਮੱਸਿਆ ਦੇ ਦਿਨ ਧਰਤੀ ਤੇ ਆਉਂਦੇ ਨੇ ਤੇ ਇਸ ਦਿਨ ਪੂਰਵਜਾਂ ਦੀ ਪੂਜਾ ਵੀ ਕੀਤੀ ਜਾਂਦੀ ਹੈ ਤੇ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ। ਮੱਸਿਆ ਦਾ ਵਰਤ ਰੱਖਣ ਨਾਲ ਵਿਆਹੀਆਂ ਔਰਤਾਂ ਨੂੰ ਅਟੁੱਟ ਚੰਗੀ ਕਿਸਮਤ ਲਈ ਸ਼ਿਵ ਦਾ ਆਸ਼ੀਰਵਾਦ ਮਿਲਦਾ ਹੈ ਤੇ ਇਸ ਦਿਨ ਮੱਸਿਆ ਦੀ ਪੂਜਾ ਸ਼ਰਧਾ ਤੇ ਰਸਮਾਂ ਦੇ ਨਾਲ ਕੀਤੀ ਜਾਂਦੀ ਹੈ। ਤੇ ਇਸ ਤੋਂ ਇਲਾਵਾ ਬਹੁਤ ਸਾਰੇ ਅਜਿਹੇ ਕੰਮ ਵੀ ਹੁੰਦੇ ਨੇ ਜੋ ਇਸ ਦਿਨ ਗਲਤੀ ਦੇ ਨਾਲ ਵੀ ਸਾਨੂੰ ਨਹੀਂ ਕਰਨੇ ਚਾਹੀਦੇ। ਮੱਸਿਆ ਦਾ ਜਿਹੜਾ ਦਿਨ ਹੈ, ਇੱਕ ਪਵਿੱਤਰ ਨਦੀਆਂ ਦੇ ਵਿੱਚ ਇਸ਼ਨਾਨ ਕਰਨ, ਪੂਰਵਜਾਂ ਨੂੰ ਪ੍ਰਾਰਥਨਾ ਕਰਨ, ਕਾਲ ਸਰਪ ਦੋਸ਼, ਸ਼ਨੀ ਦੋਸ਼, ਗ੍ਰਹਿ ਦੋਸ਼ ਨਿਵਾਰਨ ਤੇ ਦਾਨ ਆਦਿ ਦੇ ਲਈ ਬਹੁਤ ਖਾਸ ਹੁੰਦਾ ਹੈ। ਇਸ ਲਈ ਪੂਜਾ ਕਰਨ ਨਾਲ ਪਿੱਤਰਾਂ ਦੀ ਆਤਮਾ ਨੂੰ ਸ਼ਾਂਤੀ ਤੇ ਪਤੀ ਦੀ ਲੰਬੀ ਉਮਰ ਵਰਗੇ ਲਾਭ ਵੀ ਸਾਨੂੰ ਮਿਲਦੇ ਨੇ। ਇਸੇ ਤਰ੍ਹਾਂ ਜੇਕਰ ਮਾਨਸਿਕ ਪਰੇਸ਼ਾਨੀ ਹੈ ਤਾਂ ਚੰਦਰਮਾ ਜਾਂ ਚੰਦਰਮਾ ਕਮਜ਼ੋਰ ਹੈ ਤਾਂ ਤੁਹਾਨੂੰ ਇਸ ਦਿਨ ਵਿਸ਼ੇਸ਼ ਲਾਭ ਮਿਲ ਸਕਦੇ ਨੇ। ਇਸੇ ਤਰੀਕੇ ਦੇ ਨਾਲ ਮੱਸਿਆ ਵਾਲੇ ਦਿਨ ਵਿਅਕਤੀ ਨੂੰ ਔਗੁਣਾਂ ਤੋਂ ਆਸਾਨੀ ਦੇ ਨਾਲ ਛੁਟਕਾਰਾ ਮਿਲ ਸਕਦਾ ਹੈ। ਤੇ ਆਓ ਆਪਾਂ ਜਾਣਦੇ ਹਾਂ ਇਸ ਦਿਨ ਸਾਨੂੰ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਸਭ ਤੋਂ ਪਹਿਲਾ ਕੰਮ, ਸਾਨੂੰ ਤਣਾਅ ਮੁਕਤ ਰਹਿਣਾ ਚਾਹੀਦਾ ਹੈ ਤੇ ਝਗੜੇ ਤੋਂ ਦੂਰ ਰਹਿਣਾ ਚਾਹੀਦਾ ਹੈ। ਮੱਸਿਆ ਦੇ ਦਿਨ ਆਪਣੇ ਆਪ ਤੇ ਤੁਸੀਂ ਕਾਬੂ ਰੱਖਣਾ ਬਹੁਤ ਹੀ ਜ਼ਿਆਦਾ ਤੁਹਾਨੂੰ ਜ਼ਰੂਰੀ ਹੈ। ਗੁੱਸੇ ਤੇ ਕਿਸੇ ਵੀ ਤਰ੍ਹਾਂ ਦੇ ਝਗੜੇ ਤੋਂ ਤੁਸੀਂ ਬਚੋ, ਕਿਉਂਕਿ ਇਹ ਦਿਨ ਸ਼ਾਂਤੀ ਤੇ ਪੂਜਾ ਦੇ ਲਈ ਖਾਸ ਮੰਨਿਆ ਜਾਂਦਾ ਹੈ ਤੇ ਇਹ ਦਿਨ ਸਾਡੇ ਪੁਰਖਿਆਂ ਨੂੰ ਸਮਰਪਿਤ ਹੁੰਦਾ ਹੈ। ਇਸ ਲਈ ਘਰ ਦੇ ਬਜ਼ੁਰਗਾਂ ਦਾ ਸਤਿਕਾਰ ਕਰੋ ਤੇ ਉਹਨਾਂ ਦੀ ਸੇਵਾ ਕਰੋ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਘਰ ਵਿੱਚ ਖੁਸ਼ੀ, ਸ਼ਾਂਤੀ ਤੇ ਸਕਾਰਾਤਮਕਤਾ ਆਉਂਦੀ ਹੈ। ਤੇ ਇਸ ਦੇ ਨਾਲ ਨਾਲ ਨਸ਼ੀਲੇ ਪਦਾਰਥਾਂ ਤੇ ਮਾਸਾਹਾਰੀ ਭੋਜਨ ਤੋਂ ਵੀ ਪਰਹੇਜ਼ ਕਰੋ। ਇਹ ਅਕਸਰ ਦੇਖਿਆ ਜਾਂਦਾ ਹੈ ਕਿ ਅੱਜ ਦੇ ਸਮੇਂ ਵਿੱਚ ਲੋਕ ਧਾਰਮਿਕ ਤੇ ਪਵਿੱਤਰ ਮੌਕਿਆਂ ਦਾ ਪੂਰਾ ਧਿਆਨ ਨਹੀਂ ਰੱਖਦੇ ਤੇ ਅਜਿਹੀਆਂ ਚੀਜ਼ਾਂ ਦਾ ਸੇਵਨ ਕਰਦੇ ਹਨ ਜੋ ਇਸ ਦਿਨ ਲਈ ਵਰਜਿਤ ਮੰਨੀਆਂ ਜਾਂਦੀਆਂ ਨੇ। ਇਸ ਦਿਨ ਸ਼ਰਾਬ, ਮਾਸ ਆਦਿ ਵਰਗੇ ਤਾਮਸਿਕ ਭੋਜਨ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਇਹ ਨਕਾਰਾਤਮਕ ਊਰਜਾਵਾਂ ਨੂੰ ਆਕਰਸ਼ਿਤ ਕਰਦੇ ਹਨ ਤੇ ਮਨ ਦੀ ਸ਼ੁੱਧਤਾ ਨੂੰ ਪ੍ਰਭਾਵਿਤ ਕਰਦੇ ਹਨ। ਤੇ ਇਸ ਦੀ ਬਜਾਏ ਮਨੁੱਖ ਨੂੰ ਸਾਤਵਿਕ ਭੋਜਨ ਦਾ ਸੇਵਨ ਕਰਨਾ ਚਾਹੀਦਾ ਜੋ ਸਰੀਰ ਤੇ ਮਨ ਦੋਵਾਂ ਨੂੰ ਸ਼ਾਂਤੀ ਤੇ ਊਰਜਾ ਪ੍ਰਦਾਨ ਕਰਦਾ ਹੈ। ਸ਼ੁੱਧ ਤੇ ਪੌਸ਼ਟਿਕ ਭੋਜਨ ਖਾਣ ਨਾਲ ਨਾ ਸਿਰਫ ਅਧਿਆਤਮਿਕ ਲਾਭ ਹੁੰਦੇ ਨੇ, ਸਗੋਂ ਪੂਰਵਜਾਂ ਦਾ ਆਸ਼ੀਰਵਾਦ ਵੀ ਮਿਲਦਾ ਹੈ। ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਵਾਲ ਕੱਟਣ ਤੋਂ ਬਚੋ। ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਮੱਸਿਆ ਦੇ ਦਿਨ ਵਾਲ ਤੇ ਨਹੁੰ ਕੱਟਣ ਦੀ ਮਨਾਹੀ ਕੀਤੀ ਜਾਂਦੀ ਹੈ। ਕੀ ਤੁਹਾਨੂੰ ਪਤਾ ਹੈ ਕਿ ਇਸ ਦਾ ਕੀ ਕਾਰਨ ਹੈ? ਪੁਰਾਣੀਆਂ ਮਾਨਤਾਵਾਂ ਦੇ ਅਨੁਸਾਰ ਮੱਸਿਆ ਤੇ ਵਾਲ ਜਾਂ ਨਹੁੰ ਕੱਟਣ ਦੀ ਮਨਾਹੀ ਹੈ, ਕਿਉਂਕਿ ਅਜਿਹਾ ਕਰਨ ਨਾਲ ਪਿੱਤਰ ਦੋਸ਼ ਹੋ ਸਕਦਾ ਹੈ। ਤੇ ਆਯੁਰਵੈਦ ਦੇ ਅਨੁਸਾਰ ਇਸ ਦਿਨ ਸਰੀਰ ਦੀ ਇਮਿਊਨਿਟੀ ਕਮਜ਼ੋਰ ਹੁੰਦੀ ਹੈ ਤੇ ਇਸ ਲਈ ਵਾਲ ਕੱਟਣ ਨਾਲ ਇਨਫੈਕਸ਼ਨ ਦਾ ਖਤਰਾ ਵੀ ਵੱਧ ਸਕਦਾ ਹੈ। ਇਸ ਤੋਂ ਇਲਾਵਾ ਚੰਗੇ ਕੰਮ ਕਰਨ ਤੋਂ ਬਚੋ। ਕੁਝ ਪ੍ਰਾਚੀਨ ਮਾਨਤਾਵਾਂ ਦੇ ਅਨੁਸਾਰ ਮੱਸਿਆ ਵਾਲੇ ਦਿਨ ਨਵੇਂ ਜਾਂ ਸ਼ੁਭ ਕੰਮ, ਵਿਆਹ, ਕਾਰੋਬਾਰ ਜਾਂ ਯਾਤਰਾ ਸ਼ੁਰੂ ਕਰਨ ਤੋਂ ਸਾਨੂੰ ਬਚਣਾ ਚਾਹੀਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇਸ ਦਿਨ ਸ਼ੁਰੂ ਕੀਤੇ ਗਏ ਕੰਮ ਵਿੱਚ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਚੰਦਰਮਾ ਦੀ ਅਣਹੋਂਦ ਕਾਰਨ ਨਕਾਰਾਤਮਕ ਊਰਜਾ ਦਾ ਪ੍ਰਭਾਵ ਜ਼ਿਆਦਾ ਹੁੰਦਾ ਹੈ, ਜੋ ਸ਼ੁਭ ਕੰਮਾਂ ਦੀ ਸਫਲਤਾ ਨੂੰ ਪ੍ਰਭਾਵਿਤ ਕਰ ਸਕਦਾ ਹੈ। ਇਸੇ ਤਰ੍ਹਾਂ ਇਸ ਦਿਨ ਯਾਤਰਾ ਕਰਨ ਤੋਂ ਵੀ ਸਾਨੂੰ ਬਚਣਾ ਚਾਹੀਦਾ ਹੈ। ਇਸ ਦਿਨ ਕੀਤੀਆਂ ਯਾਤਰਾਵਾਂ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਇਸ ਦੇ ਨਾਲ ਯਾਤਰਾ ਦੇ ਸ਼ੁਭ ਨਤੀਜੇ ਵੀ ਬਹੁਤ ਘੱਟ ਪ੍ਰਾਪਤ ਹੁੰਦੇ ਨੇ। ਜੇਕਰ ਤੁਸੀਂ ਇਸ ਦਿਨ ਘਰ ਵਿੱਚ ਭਗਵਾਨ ਦਾ ਧਿਆਨ ਕਰਦੇ ਹੋ ਤੇ ਮੰਤਰਾਂ ਦਾ ਜਾਪ ਕਰਦੇ ਹੋ ਤਾਂ ਤੁਹਾਨੂੰ ਸ਼ੁਭ ਨਤੀਜੇ ਵੀ ਮਿਲਣਗੇ। ਤੇ ਇਸ ਦੇ ਨਾਲ ਨਾਲ ਮੱਸਿਆ ਤੇ ਸੰਜਮ ਰੱਖਣਾ ਚਾਹੀਦਾ ਹੈ। ਇਸ ਦਿਨ ਮਰਦਾਂ ਤੇ ਔਰਤਾਂ ਨੂੰ ਸਰੀਰਕ ਸੰਬੰਧ ਨਹੀਂ ਬਣਾਉਣੇ ਚਾਹੀਦੇ। ਗਰੁੜ ਤੇ ਪੁਰਾਣ ਦੇ ਅਨੁਸਾਰ ਮੱਸਿਆ ਵਾਲੇ ਦਿਨ ਸੰਭੋਗ ਨਾਲ ਪੈਦਾ ਹੋਏ ਬੱਚੇ ਨੂੰ ਜੀਵਨ ਭਰ ਖੁਸ਼ੀ ਨਹੀਂ ਮਿਲਦੀ। ਮੱਸਿਆ ਦੇ ਦਿਨ ਪੁਰਖਿਆਂ ਦੀਆਂ ਆਤਮਾਵਾਂ ਦੀ ਸ਼ਾਂਤੀ ਦੇ ਲਈ ਪੂਜਾ ਵੀ ਕੀਤੀ ਜਾਂਦੀ ਹੈ। ਇਸ ਲਈ ਇਸ ਦਿਨ ਆਪਣੇ ਪੁਰਖਿਆਂ ਨੂੰ ਗਲਤੀ ਦੇ ਨਾਲ ਵੀ ਤੁਸੀਂ ਬੁਰਾ ਨਾ ਕਹੋ ਤੇ ਉਹਨਾਂ ਨੂੰ ਤਰਪਣ ਚੜਾਉਣਾ ਨਾ ਭੁੱਲੋ। ਤੇ ਇਸੇ ਤਰ੍ਹਾਂ ਮੱਸਿਆ ਦੇ ਦਿਨ ਕੁੱਤਿਆਂ, ਗਾਵਾਂ ਤੇ ਕਾਂ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ। ਇਸ ਦਿਨ ਇਹਨਾਂ ਜੀਵਾਂ ਨੂੰ ਪੂਰਵਜਾਂ ਦਾ ਹਿੱਸਾ ਸਮਝ ਕੇ ਭੋਜਨ ਖਵਾਇਆ ਜਾਂਦਾ ਹੈ ਤੇ ਇਸ ਲਈ ਉਹਨਾਂ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ। ਮੱਸਿਆ ਦੇ ਦਿਨ ਪੂਰਵਜ ਪਿੰਡਦਾਨ, ਤਰਪਣ ਦਾਨ ਤੇ ਸ਼ਰਾਧ ਦੀ ਉਡੀਕ ਕਰਦੇ ਹਨ। ਇਸ ਲਈ ਇਸ ਦਿਨ ਇਹ ਸਾਰੇ ਕੰਮ ਕਰਨਾ ਨਹੀਂ ਭੁੱਲਣਾ ਚਾਹੀਦਾ। ਜੇਕਰ ਅਸੀਂ ਇਹ ਕੰਮ ਕਰਨਾ ਭੁੱਲ ਜਾਂਦੇ ਹਾਂ ਤਾਂ ਸਾਡੇ ਪੁਰਖੇ ਗੁੱਸੇ ਹੋ ਜਾਂਦੇ ਆ ਤੇ ਸਾਨੂੰ ਸ਼ਰਾਪ ਵੀ ਦਿੰਦੇ ਨੇ। ਤੇ ਇਸੇ ਤਰ੍ਹਾਂ ਮੱਸਿਆ ਦੇ ਦਿਨ ਧਿਆਨ ਤੇ ਸਾਧਨਾ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ। ਇਹ ਨਾ ਸਿਰਫ ਮਨ ਨੂੰ ਸ਼ਾਂਤੀ ਦਿੰਦਾ, ਸਗੋਂ ਸਕਾਰਾਤਮਕ ਊਰਜਾ ਵੀ ਵਧਾਉਂਦਾ ਹੈ ਤੇ ਯੋਗ, ਜਪ ਤੇ ਪ੍ਰਾਣਾਯਾਮ ਕਰਨ ਨਾਲ ਨਕਾਰਾਤਮਕਤਾ ਦੂਰ ਹੁੰਦੀ ਹੈ ਤੇ ਅਧਿਆਤਮਕ ਸੰਤੁਲਨ ਬਣਾਈ ਰੱਖਿਆ ਜਾਂਦਾ ਹੈ। ਜੇ ਸੰਭਵ ਹੋਵੇ ਤਾਂ ਹਰ ਰੋਜ਼ ਸਵੇਰੇ ਜਲਦੀ ਉੱਠ ਕੇ ਧਿਆਨ ਕਰਨਾ ਚਾਹੀਦਾ, ਜਿਸ ਨਾਲ ਮਾਨਸਿਕ ਸ਼ਾਂਤੀ ਦੇ ਨਾਲ ਨਾਲ ਚੰਗੀ ਸਿਹਤ ਬਣਾਈ ਰੱਖਣ ਦੇ ਵਿੱਚ ਵੀ ਮਦਦ ਮਿਲੇਗੀ। ਇਸ ਦੇ ਨਾਲ ਮੱਸਿਆ ਵਾਲੇ ਦਿਨ ਘਰ ਦੀ ਸਫਾਈ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ ਤੇ ਇਹ ਮੰਨਿਆ ਜਾਂਦਾ ਹੈ ਕਿ ਜਿੱਥੇ ਸਫਾਈ ਹੁੰਦੀ ਹੈ, ਉੱਥੇ ਦੇਵੀ ਲਕਸ਼ਮੀ ਦਾ ਵਾਸ ਹੁੰਦਾ ਹੈ। ਇਸ ਦਿਨ ਘਰ ਦੀ ਚੰਗੀ ਤਰ੍ਹਾਂ ਸਫਾਈ ਕਰਨ ਦੇ ਨਾਲ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ ਤੇ ਸਕਾਰਾਤਮਕ ਊਰਜਾ ਦਾ ਪ੍ਰਭਾਵ ਵੱਧਦਾ ਹੈ। ਤੇ ਪੂਜਾ ਸਥਾਨ ਤੇ ਘਰ ਦੇ ਮੁੱਖ ਦਰਵਾਜ਼ੇ ਨੂੰ ਸਾਫ਼ ਕਰਨਾ, ਫਿਰ ਉੱਥੇ ਦੀਵਾ ਜਗਾਉਣਾ, ਵਿਸ਼ੇਸ਼ ਤੌਰ ਤੇ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਘਰ ਵਿੱਚ ਖੁਸ਼ੀ ਤੇ ਖੁਸ਼ਹਾਲੀ ਆਉਂਦੀ ਹੈ ਤੇ ਦੇਵੀ ਦੇਵਤਿਆਂ ਦਾ ਆਸ਼ੀਰਵਾਦ ਵੀ ਪ੍ਰਾਪਤ ਹੁੰਦਾ ਹੈ। ਤੇ ਇਸੇ ਤਰ੍ਹਾਂ ਮੱਸਿਆ ਦੇ ਦਿਨ ਪੂਜਾ ਦਾ ਵਿਸ਼ੇਸ਼ ਮਹੱਤਵ ਹੈ। ਇਸ ਦਿਨ ਦੇਵੀ ਦੇਵਤਿਆਂ ਦੀ ਪੂਜਾ ਕਰਨ ਦੇ ਨਾਲ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ ਤੇ ਸਕਾਰਾਤਮਕਤਾ ਫੈਲਦੀ ਹੈ। ਖਾਸ ਕਰਕੇ ਸ਼ਿਵ, ਵਿਸ਼ਨੂੰ, ਹਨੂਮਾਨ ਤੇ ਮਾਤਾ ਲਕਸ਼ਮੀ ਦੀ ਪੂਜਾ ਕਰਨ ਨਾਲ ਸ਼ੁਭ ਫਲ ਮਿਲਦੇ ਹਨ। ਮੱਸਿਆ ਦੇ ਦਿਨ ਤੁਲਸੀ ਮਾਤਾ ਦੀ ਪੂਜਾ ਕਰਨਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਦਿਨ ਤੁਲਸੀ ਦੇ ਪੌਦੇ ਨੂੰ ਪਾਣੀ ਚੜਾਉਣ, ਧੂਪ ਲਗਾਉਣ ਤੇ ਤੁਲਸੀ ਮੰਤਰ ਦਾ ਜਾਪ ਕਰਨ ਦੇ ਨਾਲ ਘਰ ਵਿੱਚ ਖੁਸ਼ੀ ਸ਼ਾਂਤੀ ਬਣੀ ਰਹਿੰਦੀ ਹੈ। ਮੱਸਿਆ ਦਾ ਦਿਨ ਵਿਸ਼ੇਸ਼ ਤੌਰ ਤੇ ਪੂਰਵਜਾਂ ਨੂੰ ਸਮਰਪਿਤ ਹੁੰਦਾ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਇਸ ਦਿਨ ਕੀਤਾ ਜਾਣ ਵਾਲਾ ਤਰਪਣ ਤੇ ਸ਼ਰਾਧ ਪੁਰਖਿਆਂ ਦੀਆਂ ਆਤਮਾਵਾਂ ਨੂੰ ਸ਼ਾਂਤੀ ਦਿੰਦਾ ਹੈ ਤੇ ਬਦਲੇ ਵਿੱਚ ਉਹ ਆਪਣੇ ਉੱਤਰਾਧਿਕਾਰੀਆਂ ਨੂੰ ਖੁਸ਼ੀ ਤੇ ਖੁਸ਼ਹਾਲੀ ਦਾ ਆਸ਼ੀਰਵਾਦ ਦਿੰਦੇ ਨੇ। ਪਿੱਤਰ ਪੱਖ ਦੌਰਾਨ ਦਾਨ ਕਰਨਾ ਬਹੁਤ ਹੀ ਪੁੰਨ ਦਾ ਕੰਮ ਹੈ। ਇਸ ਦੇ ਨਾਲ ਨਾਲ ਮੱਸਿਆ ਵਾਲੇ ਦਿਨ ਪਵਿੱਤਰ ਇਸ਼ਨਾਨ ਕਰੋ। ਇਸ ਦਿਨ ਇਸ਼ਨਾਨ ਕਰਨ ਦਾ ਵੀ ਵਿਸ਼ੇਸ਼ ਮਹੱਤਵ ਹੁੰਦਾ ਹੈ। ਮੱਸਿਆ ਦੇ ਦਿਨ ਗੰਗਾ ਜਾਂ ਕਿਸੇ ਪਵਿੱਤਰ ਨਦੀ ਦੇ ਵਿੱਚ ਇਸ਼ਨਾਨ ਕਰਨ ਨਾਲ ਵਿਸ਼ੇਸ਼ ਪੁੰਨ ਪ੍ਰਾਪਤ ਹੁੰਦਾ ਹੈ। ਜੇਕਰ ਇਹ ਸੰਭਵ ਨਹੀਂ ਹੈ ਤਾਂ ਘਰ ਵਿੱਚ ਨਹਾਉਂਦੇ ਸਮੇਂ ਗੰਗਾ ਜਲ ਨੂੰ ਪਾਣੀ ਵਿੱਚ ਮਿਲਾ ਕੇ ਇਸ਼ਨਾਨ ਕਰੋ। ਤੇ ਇਸ ਦੇ ਨਾਲ ਹੀ ਇਸ ਦਿਨ ਕਿਸੇ ਵੀ ਨਕਾਰਾਤਮਕ ਸਥਾਨ ਜਿਵੇਂ ਕਿ ਸ਼ਮਸ਼ਾਨ ਘਾਟ ਜਾਂ ਕਿਸੇ ਵੀ ਉਜਾੜ ਜਗ੍ਹਾ ਤੇ ਜਾਣ ਤੋਂ ਸਾਨੂੰ ਬਚਣਾ ਚਾਹੀਦਾ ਹੈ, ਕਿਉਂਕਿ ਮਾਨਤਾਵਾਂ ਦੇ ਅਨੁਸਾਰ ਮੱਸਿਆ ਦੀ ਤਰੀਕ ਨੂੰ ਨਕਾਰਾਤਮਕ ਸ਼ਕਤੀਆਂ ਵਧੇਰੇ ਸਰਗਰਮ ਹੋ ਜਾਂਦੀਆਂ ਨੇ ਤੇ ਅਜਿਹੀ ਸਥਿਤੀ ਦੇ ਵਿੱਚ ਅਜਿਹੀ ਜਗ੍ਹਾ ਤੇ ਜਾਣ ਦੇ ਨਾਲ ਨਕਾਰਾਤਮਕ ਨਤੀਜੇ ਜਿਹੜੇ ਮਿਲ ਸਕਦੇ ਨੇ। ਇਸੇ ਤਰ੍ਹਾਂ ਮੱਸਿਆ ਦੇ ਦਿਨ ਘਰ ਦੇ ਬਾਹਰ ਦੱਖਣ ਦਿਸ਼ਾ ਵਿੱਚ ਤੇਲ ਦਾ ਦੀਵਾ ਜ਼ਰੂਰ ਜਗਾਓ। ਇਸ ਦਿਸ਼ਾ ਨੂੰ ਪੂਰਵਜਾਂ ਦੀ ਦਿਸ਼ਾ ਮੰਨਿਆ ਜਾਂਦਾ ਹੈ। ਮੱਸਿਆ ਦੇ ਦਿਨ ਪੂਰਵਜਾਂ ਨੂੰ ਨਦੀ ਵਿੱਚ ਘਰ ਦੇ ਬਾਹਰ ਪੂਰਵਜਾਂ ਦੀ ਤਸਵੀਰ ਦੇ ਨੇੜੇ ਪਿੱਪਲ ਦੇ ਦਰਖਤ ਹੇਠਾਂ ਦੀਵਾ ਜਗਾ ਕੇ ਖੁਸ਼ ਕੀਤਾ ਜਾਂਦਾ ਹੈ। ਪੁਰਖਿਆਂ ਨੂੰ ਖੀਰ ਬਹੁਤ ਹੀ ਪਸੰਦ ਹੁੰਦੀ, ਇਸ ਲਈ ਹਰ ਮਹੀਨੇ ਦੀ ਨਵੀਂ ਚੰਦ ਵਾਲੀ ਤਰੀਕ ਨੂੰ ਖੀਰ ਬਣਾ ਕੇ ਬ੍ਰਾਹਮਣ ਨੂੰ ਜ਼ਰੂਰ ਭੋਜਨ ਦੇ ਨਾਲ ਖਵਾਓ। ਮਨੁੱਖ ਨੂੰ ਮਹਾਨ ਪੁੰਨ ਪ੍ਰਾਪਤ ਹੁੰਦਾ ਹੈ ਤੇ ਜੀਵਨ ਦੇ ਵਿੱਚ ਅਸਥਿਰਤਾ ਦੂਰ ਹੁੰਦੀ ਹੈ। ਇਸ ਦਿਨ ਸ਼ਾਮ ਵੇਲੇ ਪੁਰਖਿਆਂ ਲਈ ਪਿੱਪਲ ਦੇ ਦਰਖਤ ਹੇਠਾਂ ਥੋੜ੍ਹੀ ਜਿਹੀ ਖੀਰ ਰੱਖਣੀ ਚਾਹੀਦੀ ਹੈ। ਤੇ ਇਸ ਦੇ ਨਾਲ ਨਾਲ ਮੱਸਿਆ ਵਾਲੇ ਦਿਨ ਕੌੜਾ ਤੇਲ ਲਗਾ ਕੇ, ਕਹਿਣ ਦਾ ਭਾਵ ਕਿ ਸਰ੍ਹੋਂ ਦਾ ਤੇਲ ਲਗਾ ਕੇ ਕਾਲੇ ਕੁੱਤੇ ਨੂੰ ਰੋਟੀ ਖਵਾਓ। ਇਹ ਨਾ ਸਿਰਫ ਦੁਸ਼ਮਣਾਂ ਨੂੰ ਸ਼ਾਂਤ ਕਰਦਾ, ਸਗੋਂ ਅਚਾਨਕ ਆਈ ਆਫਤਾਂ ਤੋਂ ਵੀ ਬਚਾਉਂਦਾ ਹੈ।
ਮੱਸਿਆ ਦੇ ਦਿਨ ਕਣਕ ਦੇ ਆਟੇ ਦੀ ਗੋਲੀਆਂ ਬਣਾ ਕੇ ਤਲਾਬ ਵਿੱਚ ਲੈ ਜਾਓ ਤੇ ਮੱਛੀਆਂ ਨੂੰ ਖਵਾਓ। ਇਹ ਉਪਾਅ ਨਾਲ ਪੁਰਖਿਆਂ ਦੇ ਆਸ਼ੀਰਵਾਦ ਦੇ ਨਾਲ ਦੇਵੀ ਦੇਵਤਿਆਂ ਦਾ ਆਸ਼ੀਰਵਾਦ ਵੀ ਸਾਨੂੰ ਪ੍ਰਾਪਤ ਹੁੰਦਾ ਹੈ ਤੇ ਪੈਸੇ ਦੇ ਨਾਲ ਸੰਬੰਧਿਤ ਸਾਰੀਆਂ ਹੀ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ। ਮੱਸਿਆ ਵਾਲੇ ਦਿਨ ਸਵੇਰੇ ਬ੍ਰਹਮਾ ਮਹੂਰਤ ਵਿੱਚ ਉੱਠੋ, ਆਪਣੇ ਰੋਜ਼ਾਨਾ ਦੇ ਕੰਮ ਪੂਰੇ ਕਰੋ, ਆਪਣੇ ਆਪ ਨੂੰ ਸ਼ੁੱਧ ਕਰੋ ਤੇ ਬਿਮਾਰ ਵਿਅਕਤੀ ਦੇ ਕੱਪੜਿਆਂ ਵਿੱਚੋਂ ਇੱਕ ਧਾਗਾ ਕੱਢੋ, ਇਸ ਨੂੰ ਰੂੰ ਨਾਲ ਮਿਲਾ ਕੇ ਇੱਕ ਬੱਤੀ ਬਣਾਓ। ਫਿਰ ਇੱਕ ਮਿੱਟੀ ਦਾ ਦੀਵਾ ਲਓ, ਉਸ ਵਿੱਚ ਘਿਓ ਭਰੋ, ਰੂੰ ਤੇ ਧਾਗੇ ਦੀ ਬੱਤੀ ਰੱਖੋ ਤੇ ਇਸ ਦੀਵੇ ਨੂੰ ਹਨੂੰਮਾਨ ਜੀ ਦੇ ਮੰਦਰ ਵਿੱਚ ਜਗਾਓ ਤੇ ਹਨੂੰਮਾਨ ਚਾਲੀਸਾ ਦਾ ਪਾਠ ਕਰੋ। ਇਸ ਉਪਾਅ ਨਾਲ ਮਰੀਜ਼ ਦੀ ਸਿਹਤ ਵਿੱਚ ਜਲਦ ਹੀ ਸੁਧਾਰ ਹੋਣਾ ਸ਼ੁਰੂ ਹੋ ਜਾਵੇਗਾ ਤੇ ਇਹ ਉਪਾਅ ਉਸ ਤੋਂ ਬਾਅਦ ਘੱਟੋ ਘੱਟ ਸੱਤ ਮੰਗਲਵਾਰ ਤੇ ਸ਼ਨੀਵਾਰ ਨਿਯਮਿਤ ਤੌਰ ਤੇ ਕਰਨਾ ਚਾਹੀਦਾ ਹੈ। ਮੱਸਿਆ ਦੇ ਦਿਨ ਇੱਕ ਨਿੰਬੂ ਲਓ, ਸ਼ਾਮ ਨੂੰ ਇਸ ਦੇ ਚਾਰ ਟੁਕੜੇ ਕਰੋ ਤੇ ਚੁੱਪਚਾਪ ਇਸ ਨੂੰ ਚਾਰ ਦਿਸ਼ਾਵਾਂ ਦੇ ਵਿੱਚ ਕਿਸੇ ਵੀ ਚੌਰਾਹੇ ਤੇ ਸੁੱਟ ਦਿਓ। ਇਸ ਹੱਲ ਨਾਲ ਬੇਰੁਜ਼ਗਾਰੀ ਦੀ ਸਮੱਸਿਆ ਜਲਦੀ ਹੱਲ ਹੋ ਜਾਂਦੀ ਹੈ ਤੇ ਘਰ ਵਿੱਚ ਬਰਕਤ ਹੁੰਦੀ ਹੈ। ਤੇ ਮੱਸਿਆ ਵਾਲੇ ਦਿਨ ਤੁਲਸੀ ਦੇ ਪੱਤੇ ਜਾਂ ਬਿਲਵ ਪੱਤੇ ਬਿਲਕੁਲ ਵੀ ਨਹੀਂ ਤੋੜਨੇ ਚਾਹੀਦੇ। ਮੱਸਿਆ ਤੇ ਦੇਵੀ ਦੇਵਤਿਆਂ ਨੂੰ ਤੁਲਸੀ ਦੇ ਪੱਤੇ ਤੇ ਸ਼ਿਵਲਿੰਗ ਨੂੰ ਬਿਲਵ ਦੇ ਪੱਤੇ ਚੜਾਉਣ ਲਈ ਉਹਨਾਂ ਨੂੰ ਇੱਕ ਦਿਨ ਪਹਿਲਾਂ ਤੋੜ ਲਓ। ਇਹ ਸਨ ਸਾਡੀਆਂ ਕੁਝ ਗਲਤੀਆਂ ਜੋ ਜਾਣੇ ਅਣਜਾਣੇ ਦੇ ਵਿੱਚ ਅਸੀਂ ਮੱਸਿਆ ਵਾਲੇ ਦਿਨ ਕਰ ਬੈਠਦੇ ਹਾਂ, ਜਿਨ੍ਹਾਂ ਕਰਕੇ ਸਾਡੇ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮ ਤੇ ਮੁਸ਼ਕਿਲ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਤੁਸੀਂ ਵੀ ਇਹ ਗਲਤੀਆਂ ਕਰ ਰਹੇ ਹੋ ਤਾਂ ਆਪਣੀਆਂ ਇਹਨਾਂ ਗਲਤੀਆਂ ਨੂੰ ਅੱਜ ਹੀ ਸੁਧਾਰੋ ਤੇ ਇਹਨਾਂ ਗਲਤੀਆਂ ਨੂੰ ਠੀਕ ਕਰਨ ਦੇ ਲਈ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਕੁਝ ਕੁ ਉਪਾਅ ਵੀ ਸਾਂਝੇ ਕੀਤੇ ਨੇ। ਜੇਕਰ ਤੁਸੀਂ ਇਹਨਾਂ ਗਲਤੀਆਂ ਨੂੰ ਠੀਕ ਕਰਨਾ ਚਾਹੁੰਦੇ ਹੋ ਤਾਂ ਇਹ ਉਪਾਅ ਤੁਸੀਂ ਅੱਜ ਤੋਂ ਹੀ ਕਰੋ ਤੇ ਮੱਸਿਆ ਵਾਲੇ ਦਿਨ ਇਹਨਾਂ ਗਲਤੀਆਂ ਨੂੰ ਭੁੱਲ ਕੇ ਵੀ ਨਾ ਕਰੋ। ਹਾਂਜੀ, ਇਹੀ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜਾਣਕਾਰੀ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਤੇ ਸਪੋਰਟ ਕਰਿਓ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਏ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।